ਆ ਜੀ ਜੀ ਮੈਂ ਕਹਿੰਦਾ ਦੋ ਵਾਰੀਆਂ ਕੰਨਿਕਰਮਿਸਟੋ ਆ ਬਾਕੀ ਸਭ ਹੋ ਗਿਆ ਖਾ ਰਿਹਾ ਹੈ ਜੀ ਇਸਾ ਦਾ ਸਾਬ ਦਾ ਸੁਧਾਨ ਹੈ ਕਰਨਾ ਹੈ ਕਿ ਕੋਈ ਇਨਸੀਡੈਂਟ ਨਾ ਹੋਵੇ ਉਹ ਬੋਲੋ ਬਈ ਉਹ ਬੰਦੇ ਬੰਦੇ ਬੈਠੇ ਆਰੇ ਬੈਠੇ ਆ ਜੀ ਪਿੱਛਾ ਸਾਡੇ ਮੈਡੀਕਲ ਦਫਤਰ ਐਸੋਸੀਏਸ਼ਨ ਦਫਤਰ ਹੈ ਇਹ ਆਪਣਾ ਦਫਤਰ ਪਈ ਹੋਈ ਹੈ ਹਾਂ ਜੀ ਹਾਂ ਹਾਂ ਮੰਡੀ ਦੀ ਮੰਡੀ ਦਾ ਐਸੋਸੀਏਸ਼ਨ ਆ ਰਿਹਾ ਹੈ। ਆਪਾਂ ਕੋਈ ਮੰਡੀ ਦੀ ਤਲਾ ਦੌਰਾਂ ਕੰਮ ਨਹੀਂ ਮੰਡੀ ਆ ਗਈ ਅਗਰ ਸਹੀ ਦਾ ਸਾਹਮਣੇ ਪੰਜਾਬ ਦੇ ਉਸ ਦੇ ਬਾਅਦ ਇਸ ਵਾਰ ਕਿੰਨਾ ਪੈਸਾ ਆਉਣਾ ਹੈ ਸਾਡਾ ਪੰਜਾਬ ਦਾ ਦੌਰ ਤੋਂ ਤੋਂ ਹਿੰਦੂ ਗੱਲ ਕਿ ਕਿੰਨੀ ਲਕਚਰਾ ਉੱਤ ਆ ਰਹੀ ਹੈ ਇਸ ਵਜ੍ਹਾ ਦੇਸ਼ ਦੇ ਸਾਹਮਣੇ ਕਿਹੜੇ ਕਿਹੜੇ ਖੜ੍ਹ ਰਿਹਾ ਹੈ ਪੰਜਾਬ ਦੇ ਕਿਹੜੇ ਮਸਲੇ ਆ ਦੇਸ਼ ਦੇ ਕਿਹੜੇ ਮਸਲੇ ਹਨ ਮੋਟਾ ਦੌਰ ਤੋਂ ਵਧੀਆ ਵਧੀਆ ਬਹੁਤ ਵਧੀਆ ਮਾਜੀ ਉਹ ਤਾਂ ਛੱਡ ਹੀ ਆ ਗਿਆ ਨਾ ਔਰ ਵਧੀਆ ਪ੍ਰਧਾਨ ਜੀ ਇਹਨੂੰ ਨਾਲ ਹੀ ਆ ਜੀ ਸਾਰੇ ਇਹ ਸਾਰੇ ਪੈਸੇ ਲੈਣ ਸਾਡੀ ਕੋਈ ਸੁਣਵਾਈ ਨਹੀਂ ਦੀ ਜੀ ਪੈਸੇ ਲੈਣ ਜਾਣਾ ਤੁਹਾਡੇ ਘਰਾਂ ਵਾਸਤੇ ਵੀ ਪੈਸੇ ਲੈ ਕੇ ਆਉਂਗਾ ਉਹ ਵੀ ਰੋਕੇ ਹੋਇਆ ਕਿ ਮੌਸਮ ਖਰਾਬ ਹੋ ਜਾਊਗਾ ਕੀ ਨੀਂ ਦਿੱਕਤ ਆ ਜੀ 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 ਦੇ ਵੀ ਜਿਵੇਂ ਤੁਹਾਡਾ 에어ਪੋਰਟ ਦੇ ਦਿੱਤਾ ਨਹੀਂ ਨੂੰ ਜੀ ਰੇਲ ਦੇਤੀ ਜੀ ਸੜਕਾਂ ਸਾਰੀਆਂ ਬਿਚਾਰੇ ਨੂੰ 21 ਸਮੱਸਿਆ ਆ ਰਹੀਆਂ ਲਿੱਟ ਕੇ ਠੀਕ ਹੈ ਨਾ ਜੋ ਉਹਦੀ ਗੱਲਬਾਤ ਹੋ ਗਈ ਉਹ ਜਿਹੜੀਆਂ ਪ੍ਰੋਬਲਮ ਸੀਆਂ ਸਾਰੀਆਂ ਨਾਲੇ ਤਾਂ ਉਹ ਨੇਬਰ ਯੂਨੀਅਨ ਦੀ ਸੀ ਟਰੱਕ ਯੂਨੀਅਨ ਦੀ ਸੀ ਅ ਅਸੀਂ ਜਿਹੜੀਆਂ ਪ੍ਰੋਬਲਮਾਂ ਸਾਰੀਆਂ ਸੌਲਟ ਆਊਟ ਕਰ ਲਈਆਂ ਉਹਦੇ ਵਿੱਚ ਇਸ਼ੂ ਇਹ ਆ ਗਿਆ ਵੀ ਜਿਵੇਂ ਮੈਂ ਸਮਾਣੇ ਗਿਆ ਸੀ ਉੱਥੇ 1200 ਗੱਡੀਆਂ ਸੀ 400 ਰਹਿ ਕੇ ਟਰੱਕ ਉੱਥੇ ਨਾ ਜੀ ਜਿਹੜਾ ਇਹਨਾਂ ਦੀ ਸਟਰ ਕੰਪਨੀ ਦੀਆਂ ਪਾਲਿਸੀਆਂ ਹੈ ਚਾਹੇ ਉਹ ਟੋਲ ਪਲਾਜ਼ਾ ਹੈਗੇ ਆ ਜੀ ਜਾਇਰਤੇ ਹੋਰ ਜਿੰਨੇ ਵੀ ਟੈਕਸਸ ਐ ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ ਮਤਲਬ ਡੀਜ਼ਲ ਬਹੁਤ ਮਹਿੰਗਾ ਹੋ ਗਿਆ ਸੋ ਇਹ ਜਿਹੜਾ ਮਤਲਬ ਟਰੱਕਾਂ ਦਾ ਧੰਦਾ ਨਾ ਲਾਹੇਵੰਦ ਰਿਹਾ ਹੀ ਨਹੀਂ ਮਤਲਬ ਬਚਦੇ ਕੁਝ ਨਹੀਂ ਵਿਚਾਰਿਆਂ ਨੂੰ ਜੇ ਉਹ ਇੱਕ ਬੰਬੇ ਦਾ ਜਾਂ ਆਪਣੇ ਦਾ ਮੁੰਬਈ ਦਾ ਜਾਂ ਗੁਆਟੀ ਦਾ ਚੱਕਰ ਲਾ ਕੇ ਆਉਂਦੇ ਨਾ ਜੀ 50-50000 ਰੁਪਏ ਟੋਲ ਟੈਕਸ ਪਾ ਦੇਣ ਉਹਨਾਂ ਕੋਲ ਟਾਇਰ ਪੌਂਟ ਦੇ ਪੈਸੇ ਨਹੀਂ ਹੁੰਦੇ ਸੋ ਉਹ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਪ੍ਰੋਬਲਮਸ ਆ ਉਹ اسی ਤਰ੍ਹਾਂ ਜਿਹੜਾ ਲੇਬਰ ਦਾ ਲੇਬਰ ਰੇਟਸ ਦਾ ਹੈਗਾ ਜਿਹੜੇ ਲੇਬਰ ਵਾਲੇ ਆ ਵਿਚਾਰੇ ਜੀ ਉਹ ਕੰਮ ਕਰਦੇ ਔਰ ਉਹਨੂੰ ਪ ਟਿਕਾਤਾਰਾਂ ਨੂੰ ਮਿਲਦਾ ਉਹ ਫਿਰ ਕੰਪਲੈਕਸ ਹੋ ਜਾਂਦਾ ਤੇ ਜੇ ਉਹ ਕੰਮ ਜਿਹੜਾ ਹੈਗਾ ਅਡਾਨੀ ਵਾਲਿਆਂ ਨੂੰ ਦੇਣਾ ਸਾਈਲੋ ਬਣਾ ਕੇ ਫਿਰ ਪੈਸੇ ਕਈ ਗੁਣਾ ਦਿੰਦੇ ਆ ਪੈਸੇ ਦਿੰਦੇ ਵੀ ਅਡਵਾਂਸ ਆ ਇਹ ਸੋ ਆਰਥੀ ਹੈਗੇ ਜੀ ਉਹਨਾਂ ਨੂੰ 2.5% ਹੁੰਦਾ ਸੀ ਉਹਨਾਂ ਦਾ ਮਿਹਨਤਾਨਾ ਉਹ ਘਟਾ ਕੇ 1.2% ਘਟਦਾ ਜੀ ਮਤਲਬ ਬਾਕੀ ਸਾਰੇ ਖਰਚੇ ਵਧਿਆ ਉਹਨਾਂ ਦੇ ਖਰਚੇ ਵਧ ਗਏ ਪਰ ਸਰਕਾਰ ਨੇ ਜਿਹੜਾ ਸੀਗਾ ਸੈਕਟਰ ਦੀ ਕਮਨ ਉਹਨਾਂ ਦਾ ਜਿਹੜਾ ਸੀਗਾ ਸ਼ੇਅਰ ਜਿਹੜਾ ਘੱਟ ਉਹਨਾਂ ਨੂੰ ਜਿਹੜੇ ਸਰਵਿਸ ਚਾਰਜਸ ਮਿਲਦੇ ਸੀਗੇ ਉਹ ਘਟਾ ਦਿੱਤੇ ਸੀ ਉਹਨਾਂ ਆਰਤੀ ਕਿਤੇ 80 ਦੇ ਦੇ ਤੱਕ ਪਿਆ ਜਾ ਪੈੜਿਆ ਜੀ ਕਿਵੇਂ ਵਾਚ ਕਰਦਾ ਮੈਂ ਵੀ ਕਹਿ ਰਿਹਾ ਤੁਹਾਨੂੰ ਦੱਸ ਰਾ ਜੀ ਆਰਤੀਆਂ ਨੂੰ ਮਿਲਦੇ 12.5% ਮਿਲਦੇ ਸੀਗੇ ਜੀ ਹੁਣ ਉਹ ਪੌਣੇ 2% ਕਰਤਾ ਕੱਟ ਲਾਤਾ ਆਰਤੀਆਂ ਦੇ ਉੱਤੇ ਆਰਤੀਆਂ ਦੇ ਘੱਟ ਹੈ ਜੀ ਲੇਬਰ ਵਾਲਿਆਂ ਤੇ ਘੱਟ ਹੈ ਟਰੱਕ ਵਾਲਿਆਂ ਦੇ ਉੱਤੇ ਟੋਲ ਟੋਲ ਟੈਕਸ ਉਹਨਾਂ ਨੂੰ ਬਹੁਤ ਪੈਂਦਾ ਹੈ ਤੇਲ ਬਹੁਤ ਮਹਿੰਗਾ ਹੋ ਗਿਆ ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਿਆ ਸੋ ਸਾਰੇ ਜਿੰਨੇ ਵੀ ਇਹ ਜਿਹੜੇ ਮਿਹਨਤ ਕਸ਼ਾਲੇ ਇਹ ਸਭ ਦਾ ਧੂਆ ਕੱਢਦਾ ਕੇਂਦਰ ਸਰਕਾਰ ਨੇ ਇਸੇ ਕਰਕੇ ਇਲੈਕਸ਼ਨ ਲੜ ਰਹੇ ਆ ਜੀ ਇਹ ਸਾਰਾ ਕੁਝ ਠੀਕ ਕਰਾਂਗੇ ਉੱਥੇ ਜਾ ਕੇ ਪੰਜਾਬ ਦੇ ਪੈਸੇ ਰੁਕੇ ਹੋਏ ਆ 8.5 ਹਜ਼ਾਰ ਕਰੋੜ ਮੰਡੀ ਬੋਰਡ ਦੇ ਪੈਸੇ ਰੁਕੇ ਹੋਏ ਆ ਮੰਡੀਆਂ ਦੇ ਵਿੱਚ ਪੀਣ ਲਈ ਸਾਫ ਪਾਣੀ ਉਹਨਾਂ ਦੀਆਂ ਫੜਾਂ ਠੀਕ ਕਰਨ ਵਾਲੀਆਂ ਸ਼ੈੱਡ ਬਣਾਉਣ ਵਾਲੇ ਆ ਉਹਨਾਂ ਨੇ ਸਾਡੇ ਪੈਸੇ ਰੁਕੇ ਹੋਏ ਆ ਜੀ ਦੋ ਜਿੰਨੇ 2 ਸਾਲ ਦਾ ਵੀ ਰੁਕੇ ਹੋਇਆ ਵਿੱਚ ਆ ਵੀ ਐਡ ਕਰ ਲਈਏ 10-12 ਹਜ਼ਾਰ ਕਰੋੜ ਮੈਂ ਉਹੀ ਲੈਣ ਜਾ ਰਿਹਾ ਜੀ ਉਹ ਲੈ ਕੇ ਆਵਾਂਗੇ ਔਰ ਸਾਰੇ ਕੰਮ ਕਰਾਵਾਂਗੇ ਬੜਾ ਦੀਆਂ ਸੜਕਾਂ ਬਣਾਵਾਂਗੇ ਪਿੰਡ ਤੋਂ ਲੈ ਕੇ ਮੰਡੀ ਤੱਕ ਸੜਕ ਬਣਾਵਾਂਗੇ ਔਰ ਮੰਡੀਆਂ ਦਾ ਜਿਹੜਾ ਬੁਨਿਆਦੀ ਟੱਚ ਆ ਸਾਰਾ ਕਰਾਂਗੇ ਇਸੇ ਤਰ੍ਹਾਂ ਜਿਹੜੇ ਜਿਹੜੇ ਟਰੱਕ ਯੂਨੀਅਨ ਵਾਲੇ ਨਾਲ ਬੈਠ ਕੇ ਗੱਲ ਕਰਾਂਗੇ ਜੀ ਟਰੱਕਾਂ ਵਾਲਿਆਂ ਨਾਲ ਆਹਟੀਆਂ ਨਾਲ ਗੱਲ ਕਰਾਂਗੇ ਤੁਸੀਂ ਕਿਸੇ ਦਾ ਘਟਾ ਥੋੜੀ ਸਕਦੇ ਹੋ ਜੀ ਬਾਲਾ 2.5% ਤੋਂ 10% ਦੇ ਲਿਆ ਇਹ ਤੇ ਖਰਚੇ ਵਧ ਗਏ ਉਹਨਾਂ ਦੇ ਜੀ ਉਹਨਾਂ ਨੇ ਜੇ ਜਦੋਂ ਇੱਕ ਵਾਰੀ ਅਨਾਜ ਤੋਲ ਗਿਆ ਭਰਿਆ ਗਿਆ ਉਸ ਤੋਂ ਬਾਅਦ ਸਾਰੇ ਜ਼ਿੰਮੇਵਾਰੀ ਆਰਤੀ ਇਹਦੀ ਹੈ ਜੀ। ਸੁਖੀਰ ਬਾਦਲ ਮੰਡੀਆਂ ਦਾ ਦੌਰਾ ਕਰ ਰਹੇ ਨੇ ਗਾਰੇ ਕਿਸਾਨ ਬੜੇ ਖੱਜਲ ਖਵਾ ਰਹੇ ਨੇ ਲਿਫਟਿੰਗ ਨਹੀਂ ਦਿੱਤੀ। ਉਹਨਾਂ ਨੂੰ ਕਹਾਂ ਜੀ ਤੁਹਾਡੀ ਮਿਹਰਬਾਨੀ ਨਾਲ ਹੋ ਰਿਹਾ ਸਾਰਾ ਕੁਝ ਤੁਸੀਂ ਜਾਣ ਲੱਗੇ ਪਿਓ ਪੁੱਤ ਸਾਰੇ ਜਣੇ ਸੀ ਗਿਆ ਨਾ ਜੀ ਆਪਣੇ ਪਿੱਛੇ ਭਾਜੀ ਬੀਜੇਪੀ ਵਾਲੇ 31000 ਕਰੋੜ ਰੁਪਏ ਦਾ ਕਰਜ਼ਾ। ਅਸੀਂ ਹਰ ਮਹੀਨੇ 270 ਕਰੋੜ ਦੀ ਚੱਟੀ ਭਰਦੇ ਜੀ ਇਹਨਾਂ ਦੀ। ਹਰ ਮਹੀਨੇ ਅਸੀਂ 270 ਕਰੋੜ ਦੇ ਰਹੇ ਹਾਂ। ਗਲਤੀ ਸੈਂਟਰ ਸਰਕਾਰ ਦੀ ਸੀ। ਗਲਤੀ ਅਕਾਲੀਆਂ ਦੀ ਸੀ। ਬੀਜੇਪੀ ਦੀ ਸੀ। ਪੰਜਾਬ ਸਰਕਾਰ ਦੀ ਸੀ। ਲੇਕਿਨ ਉਹਦਾ ਖਮ ਖਮਿਆਜ਼ਾ ਕੌਣ ਭੁਗਤ ਰਿ ਟਰਾਂਸਪੋਰਟਰਸ ਉਹਨਾਂ ਨੂੰ ਜੁਰਮਾਨਾ ਲੱਗ ਰਿਹਾ ਜੀ ਇਹ ਸਾਰੀਆਂ ਉਹਨਾਂ ਦੀ ਨਲਕੀਆਂ ਦਾ ਨਤੀਜਾ ਹੈ ਜੀ ਉਹਨਾਂ ਨੂੰ ਉਹ ਹੁਣ ਵੀ ਦੱਸ ਦਰ ਜੀ ਪਹਿਲਾਂ ਕਹਿੰਦੇ ਸੀ ਅਕਾਊਂਟਿੰਗ ਐਰਰ ਹੋ ਗਈ ਉਹਨਾਂ ਦੀ ਵੀਡੀਓ ਕੱਢ ਲਓ ਪੁਰਾਣੀ ਜੇ ਅਕਾਊਂਟਿੰਗ ਕਾਰਨ ਸੀ ਕੀ ਤਾਂ ਲੋਕਾਂ ਨੂੰ ਕਿਉਂ ਜੁਰਮਾਨਾ ਜੀ ਇਹ ਬਾਦਲਾ ਨੂੰ ਲੱਗਣਾ ਚਾਹੀਦਾ ਸੀ ਜੁਰਮਾਨਾ ਜੀ ਔਰ ਨਾਲ ਕਾਂਗਰਸ ਦੀ ਸਰਕਾਰ ਵੀ ਮਿਲੀ ਹੋਈ ਸੀ ਬਟ ਹੁਣ ਤਾਂ ਜਿਵੇਂ ਇੱਕ ਇੱਕ ਗੱਲ 7-8 ਸਾਲ ਪੁਰਾਣੀ ਹੋ ਜਾਂਦੀ ਹੈ ਨਾ ਜੀ ਸਮਝੌਤਾ ਕਰਕੇ ਜੇ ਦੋ ਸਰਕਾਰਾਂ ਸੁਹਿਯੋਗਤਾ ਕਰ ਲੈਂਦੀਆਂ ਜਿਵੇਂ ਅਸੀਂ ਟੋਲ ਪਲਾਜ਼ਾ ਚੱਕਿਆ ਜੀ ਜੇ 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 ਮੁਨਾਇਦ ਖਤਮ ਹੋਈ ਜਾਂਦੀ ਆ ਚੱਕੀ ਜਾਂਦੇ ਆ ਕੇਂਦਰ ਵਾਲੇ ਜਿਹੜੇ ਜਿਹੜੇ ਸੈਂਟਰ ਤੇ ਵੀ ਜਿਹੜੇ ਜਿਹੜੇ ਨੈਸ਼ਨਲ ਹਾਈਵੇ ਤੇ ਆ ਗਿਆ ਉਹ ਵੀ ਚੱਕਾਂਗੇ ਜੀ ਮੈਂ ਐਸੇ ਕਰਕੇ ਜਾ ਰਿਹਾ ਪਾਰਲੀਮੈਂਟ ਦੇ ਵਿੱਚ ਵੀ ਅਸੀਂ ਸਾਰੇ ਇਕੱਠੇ ਹੋ ਗਏ ਜਦੋਂ ਸਾਡੀਆਂ 13 ਸੀਟਾਂ ਆ ਗਈਆਂ ਅਸੀਂ ਆਪਣੀ ਸਰਕਾਰ ਬਣਾ ਲਈ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਜੀ ਛੇ ਟੋਲ ਪਲਾਜ਼ਾ ਪੈਂਦੇ ਆ ਜੀ ਮਜ਼ਾਕ ਹੈ ਜੀ ਬੰਦਾ ਦੀ ਮਤਲਬ ਐ ਸੇ ਟੂ ਪਲਾਜ਼ਾ ਦਾ ਫਿਰ ਰੋਡ ਟੈਕਸ ਕਾਦੇ ਵਾਸਤੇ ਆ ਸੋ ਜਿਹੜੀ ਡਬਲ ਟੈਕਸੇਸ਼ਨ ਆ ਜੀ ਆਮ ਬੰਦਿਆਂ ਤੇ ਟੈਕਸੇਸ਼ਨ ਆ ਜਿਹੜੇ ਤੁਹਾਡੇ ਵੱਡੇ ਵੱਡੇ ਅਡਾਨੀ ਬਾਨੀ ਆ ਉਹ 22% ਟੈਕਸ ਦੇ ਰਹੇ ਆ ਆੜਤੀਆ ਡਾਕਟਰ ਟੀਚਰ ਅਸੀਂ ਸਾਰੇ 30-30% ਦੇ ਰਹੇ ਆ ਜੀ ਬਾਲੋ ਨਾ ਤੇ ਉਹਨਾਂ ਨੂੰ 1.5 ਲੱਖ ਰੋਡ ਟੈ ਉਹਨੇ ਉੱਥੇ ਬੈਨੀਫਿਟ ਦਿੱਤਾ ਉਹਨਾਂ ਨੇ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਆ ਮਤਲਬ ਉਲਟਾ ਹੈ ਸਾਰੇ ਦੁਨੀਆ ਦਾ ਕਾਨੂੰਨ ਉਲਟਾ ਹੈ ਜੀ ਜਿਹੜਾ ਵੱਡਾ ਬਿਜ਼ਨਸਮੈਨ ਆ ਜਿੰਨਾ ਅਮੀਰ ਆ ਓਨਾ ਜ਼ਿਆਦਾ ਟੈਕਸ ਇੱਥੇ ਗਰੀਬ ਨੂੰ ਟੈਕਸ ਹੈ ਜੀ ਇੱਥੇ ਅਮੀਰ ਨੂੰ ਟੈਕਸ ਨਹੀਂ ਹੈ ਤੇ ਅਮੀਰਾਂ ਨੂੰ ਛੋਟਾ ਹੈਗਾ ਜੀ ਉਹ ਦਿੰਦਾ ਉਹਨਾਂ ਨੂੰ ਇਨਟਰਪ੍ਰੋਡਕਟ ਦੀ ਛੋਟ ਦੇ ਦਿੱਤੀ ਪ੍ਰੋਡਕਟਿਵਿਟੀ ਰਿਲੇਟਡ ਇਨਸੈਂਟਿਵ ਦੇ ਦਿੱਤਾ ਉਹਨਾਂ ਨੂੰ ਉਹਨਾਂ ਦੇ ਕਰਜ਼ੇ ਮਾਫ਼ ਕਰਤੇ ਜੀ ਬਲੋ ਉਹਨਾਂ ਨੂੰ ਕੁੱਲ ਬੜਾ ਕੇ ਜਿਹੜਾ ਹੈਗਾ ਜੀ ਉਹ 20-25 ਲੱਖ ਜਾਂ ਇਸ ਤੋਂ ਵੀ ਵੱਧ ਕਰੋੜ ਦਾ ਜਿਹੜਾ ਫਾਇਦਾ ਬੈਨੀਫਿਟ ਦੇ ਚੁੱਕੇ ਹੈ ਮੋਦੀ ਸਰਕਾਰ ਦਾ ਉਸ ਸੁਪਰੀਮ ਕੋਰਟ ਵੱਲੋਂ ਏੀਵੀਐਮ ਤੇ ਵੀ ਵੀ ਪੈਡ ਦਾ ਜਿਹੜਾ ਕਰਜ਼ੇ ਦਾ ਸਿਫਿਕੇਸ਼ਨ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਉਹਦੇ ਵਿੱਚ ਉਹਨਾਂ ਨੇ ਖਾਰਜ ਕਰ ਦਿੱਤੀ ਹੈ ਬਟ ਉਹਨਾਂ ਨੇ ਜਿਹੜੇ ਪੁਆਇੰਟਸ ਉਸ ਵੇਲੇ ਮਤਲਬ ਜਿਹੜਾ ਹੈਗਾ ਉਸ ਤਰ੍ਹਾਂ ਇੰਟਰਵਿਊ ਇਨ ਕਰਨਾ ਬਟ ਇਹਦੇ ਨਾਲ ਜਿਹੜਾ ਲੋਕਾਂ ਨੂੰ ਮੈਂ ਅਪੀਲ ਕਰਦਾ ਜੀ ਤੁਸੀਂ ਕਿੰਨੇ ਖੇਰਾ ਫਿਰ ਕਰਨਗੇ ਜੀ 5% 10% ਤੁਸੀਂ ਸਾਨੂੰ ਵੋਟਾਂ ਹੀ 70% ਪਾ ਦਿਓ ਜੇ ਗੱਲ ਹੀ ਖਤਮ ਹੋ ਗਈ ਟਾਟਾ ਖਾਤਮ ਕਰੋ ਇਸ ਵਾਰੀ ਅਗਲੀ ਵਾਰੀ ਅਸੀਂ ਸਾਡੀ ਸਰਕਾਰ ਬਣ ਜੇ ਅਸੀਂ ਸਾਰਾ ਸਿਸਟਮ ਠੀਕ ਕਰ ਦਾਂਗੇ ਟਰਾਂਸਪੇਰੈਂਟ ਕਰ ਦਾਂਗੇ ਸੋ ਇਸ ਵਾਰੀ ਲੋਕ ਵੱਧ ਵੋਟਾਂ ਪਾਣ ਸੁਚੇਤ ਰਹੋ ਜਦੋਂ ਤੁਸੀਂ ਜਿਹੜਾ ਬਟਨ ਦਬਦੇ ਆ ਦੇਖੋ ਵੀ ਉਹੀ ਝਾੜੂ ਦੱਬਿਆ ਤੇ ਝਾੜੂ ਤੇ ਮੋਰ ਮਤਲਬ ਉਹਦੇ ਪ੍ਰਿੰਟ ਹੋਇਆ ਔਰ ਵਿੱਚ ਗਿਰ ਗਈ ਆ ਮਤਲਬ ਇਤਨੇ ਚੀਜ਼ਾਂ ਇੰਪੋਰਟੈਂਟ ਆ ਜੀ ਜਿਹੜਾ ਬਟਨ ਦਬਿਆ ਆ ਜੀ ਉਹੀ ਪ੍ਰਿੰਟ ਹੋਈ ਆ ਔਰ نیچے गिर ਗਿਆ ਹੋ ਫਿਰ ਮਤਲਬ ਇੰਨਾ ਕੁ ਵੀ ਕਰ ਲਈਏ ਆ ਆਪਾਂ ਔਰ ਵੱਧ ਤੋਂ ਵੱਧ ਵੋਟਾਂ ਪਾ ਦਿਓ ਵੋਟੇ ਵੱਧ ਪਾ ਦਿਓ ਜੀ ਗੱਲ ਖਤ ਕੋ ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲਦਾ ਬਹੁਤ ਵਧੀਆ ਚੱਲਦਾ ਜੀ ਦੇਖੋ ਮੈਂ ਮੈਂ ਦਾਵੇ ਲੜ ਕਹਿ ਸਕਦਾ ਜੀ ਪਟਾਲੇ ਦੇ ਵਿੱਚ ਕੋਈ ਕੈਂਡੀਡੇਟ ਆ ਜਿਹੜਾ ਰੋਜ਼ ਦੀਆਂ 15 15 20 20 ਮੀਟਿੰਗਸ ਕਰ ਰਿਹਾ ਚਰਨਜੀਤ ਵੀ ਵਿਵਾਦਤ ਪੋਸਟਰ ਲੱਗੇ ਕੀ ਕਰਨਾ ਚਾਹਦੇ ਹੋ ਕਿ ਕਹਿੰਦੇ ਨੇ ਵੋਟ ਦਾ ਪਾਵਰ ਚਰਨਜੀਤ ਚੰਨੀ ਚਰਨਜੀਤ ਚੰਨੀ ਦੇਖੋ ਇੱਕ ਤਾਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ ਜੀ ਉਹਨਾਂ ਨੂੰ ਮੈਂ ਕਹੂੰਗਾ ਵੀ ਉਹਨਾਂ ਦੀ ਬੋਲਬਾਣੀ ਠੀਕ ਹੋਣੀ ਚਾਹੀਦੀ ਹੈ ਉਹਨਾਂ ਦੀ ਬੋਲਬਾਣੀ ਬਹੁਤ ਮਾੜੀ ਹੈ ਤੁਸੀਂ ਇਲੈਕਸ਼ਨ ਆਦਾਨੀਆਂ ਜਾਂਦੀਆਂ ਰਹਿੰਦੇ ਆ ਲੇਕਿਨ ਜਿਹੜਾ ਬੰਦਾ ਇੱਕ ਮੁੱਖ ਮੰਤਰੀ ਰਹਿ ਚੁੱਕਾ ਹੋਵੇ ਪੰਜਾਬ ਦਾ ਉਹਦੀ ਬੋਲਬਾਣੀ ਅੱਛੀ ਹੋਣੀ ਚਾਹੀਦੀ ਹੈ ਔਰ ਬਾਕੀਆਂ ਦੀ ਵੀ ਮੈਂ ਕਹੂੰਗਾ ਬੋਲਬਾਣੀ ਅੱਛੀ ਰਹਿਣੀ ਚਾਹੀਦੀ ਹੈ ਮਤਲਬ ਅਰੋਣ ਆਪ ਨੂੰ ਸਹਾਨੂੰ ਹੋਏਗਾ ਜੀ ਚਰਨਜੀਤ ਚੰਨੀ ਨੇ ਸਾਬ ਦਰਦੀ ਜਿਹੜੀ ਹੈਗੀ ਆ ਨਾ ਜੀ ਕਾਂਗਰਸ ਪਾਰਟੀ ਨੂੰ ਕਿਰੋਂ ਕਿਰੋਂ ਕਰਤਾ ਉਹਨੇ ਟੋਟੇ ਟੋਟੇ ਕਰਦੇ ਹੋ ਆਪ ਵੀ ਹਾਰਨਗੇ ਕਾਂਗਰਸ ਨੂੰ ਵੀ ਲੈ ਪੈਣਗੇ ਸੋ ਇਸੇ ਤਰ੍ਹਾਂ ਤੁਹਾਡਾ ਪਟਿਆਲੇ ਦੇ ਵਿੱਚ ਉਹਨਾਂ ਦਾ ਹਾਲ ਹੈ ਜੀ ਮਨੋ ਇਹ ਲਾਸਟ ਮਿੰਟ ਤੇ ਪੈਰਾਸ਼ੂਟ ਕੈਂਡੀਡੇਟ ਆ ਤੁਹਾਨੂੰ ਦੇਖ ਲੋ ਰਾਜਪ੍ਰੇਸ਼ ਕੀ ਹੋਇਆ ਮਨੋ ਰਾਜਾ ਬਲੰਗ ਆਏ ਉਹਨਾਂ ਦੇ ਨਾਰੇ ਲੱਗੇ ਕੈਂਡੀਡੇਟ ਦੇ ਨਾਰੇ ਲੱਗੇ ਲੋਕ ਉਹਨਾਂ ਨੂੰ ਉਹਨਾਂ ਦੇ ਕੈਡਰ ਨੇ ਸੈਪਟ ਨਹੀਂ ਕੀਤਾ ਜੀ ਮਨੋ ਸੋ ਕਾਂਗਰਸ ਪਾਰਟੀ ਤਾਂ ਮਨੋ ਆਲਰੇਡੀ ਦਫਾੜ ਹੋਈ ਚੁੱਕੀ ਹੈ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਕਿ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲ ਉਮੀਦਵਾਰ ਨੇ ਰਾਜ ਵਿਧਾਨ ਸਭਾ ਨਾਬਾ ਦੇ ਵਿੱਚ ਆਏ ਆਂ ਔਰ ਮੰਡੀਆਂ ਦਾ ਦੌਰਾ ਕਰ ਰਹੇ ਆਂ ਨਾਬਾ ਦੀ ਦਾਣਾ ਮੰਡੀ ਜਿਹੜੀ ਕਿ ਏਸ਼ੀਆ ਦੀ ਦੂਜੇ ਨੰਬਰ ਦੇ ਸਭ ਤੋਂ ਵੱਡੀ ਦਾਣਾ ਮੰਡੀ ਆ ਦੇ ਵਿੱਚ ਆਏ ਨੇ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਆਂ ਮਜ਼ਦੂਰਾਂ ਨਾਲ ਗੱਲਬਾਤ ਕਰ ਰਹੇ ਆਂ ਤੇ ਹਿਛ ਨੇ ਸਨਮਾਨ ਵੀ ਦਿੱਤਾ ਉਹਨਾਂ ਦੀ ਸਮੱਸਿਆ ਵੀ ਸੁਣੀ ਹੈ ਤੇ ਇਸ ਤੋਂ ਬਾਅਦ ਅਸੀਂ ਅਗੋਲ ਚੱਲੇ ਆਂ ਪਾਸੋਂ ਸਾਰੀਆਂ ਮੰਡੀਆਂ ਦਾ ਦੌਰਾ ਕਰ ਰਹੇ ਆਂ ਅਸੀਂ ਤੇ ਬਹੁਤ ਅੱਛਾ ਰਿਸਪੌਂਸ ਆ ਜੀ ਕਿਸਾਨ ਵੀ ਖੁਸ਼ ਆ ਔਰ ਮੰਡੀ ਦੇ ਵਿੱਚ ਕਿਤੇ ਕਿਤੇ ਕੋਈ ਜਿੰਮੇਵਾਰਦਾਨੇ ਦੀ ਕਿਤੇ ਪ੍ਰੋਬਲਮ ਆ ਰਾਈਟ ਵੇ ਨੂੰ ਕਲੀਅਰ ਕਰ ਰਹੇ ਆਂ ਕਈ ਵਾਰਦਾਨਾਂ ਕਿਤੇ ਸਮੱਸਿਆ ਕੋ ਆ ਰਹੀ ਕਈ ਵਾਰੀ ਕੋ ਦਬ ਕੇ ਬੈਹ ਜਾਂਦਾ ਜੀ ਕਿ ਵਾਰਦਾਨਾ ਜਿਹੜਾ ਸਾਰਾ ਡਿਵਾਈਡ ਕਰਕੇ ਬਰਾਬਰ ਦਾ ਦਿੱਤਾ ਜਾਵੇ ਮੌਨਸਟਰ ਜੀ ਕਿਤੇ ਕਿਤੇ ਪ੍ਰੋਬਲਮ ਆ ਉਹ ਪਰਮਾਤਮਾ ਦੇ ਹੱਥ ਵਾਸ ਹੈ ਜੀ ਬਾਕੀ ਸਾਰਾ ਕੁਝ ਠੀਕ ਚੱਲ ਰਿਹਾ ਔਰ ਮੰਡੀ ਦੀਆਂ ਕੁਝ ਮੇਜਰ ਸਮੱਸਿਆਵਾਂ ਜਿਹੜੀਆਂ ਨੇ ਉਹ ਬਜਟ ਨਾਲ ਹੋਣੀਆਂ ਨੇ ਜੀ ਅਸੀਂ ਸਾਰਾ ਕੁਝ ਨੋਟ ਕਰ ਲਿਆ ਸਾਡੇ ਪ੍ਰਧਾਨ ਕਰਮਜੀਤ ਸਿੰਘ ਜੀ ਲੋਹੜਾ ਉਹਨਾਂ ਨੇ ਵੀ ਲਿਖਤੀ ਰੂਪ ਦੇ ਵਿੱਚ ਦਿੱਤਾ ਕਿ ਮੰਡੀ ਦੇ ਆ ਸਮੱਸਿਆਵਾਂ ਨੇ ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਤੇ ਗੌਰ ਕਰਕੇ ਸਾਰੀਆਂ ਸਮੱਸਿਆਵਾਂ ਮਾ ਹੱਲ ਕੀਤੀ ਜਾਣੇ ਕਿਉਂਕਿ ਆਮ ਆਦਮੀ ਪਾਰਟੀ ਜਿੱਤ 3 ਸਾਲ ਹੋਰੇ ਪਏ ਇੱਕ ਹੋਰ ਮੈਂਬਰ ਪਾਰਲੀਮੈਂਟ ਆ ਗਿਆ ਉਹਨੇ ਕਿਹੜਾ ਕਰਨਾ ਕੋਈ ਕੰਮ ਤਾਂ ਆਮ ਆਦੀ ਪਾਰਟੀ ਨੇ ਕਰਨਾ ਸਸ ਕਰਕੇ ਸਭ ਨੂੰ ਬੇਇਨਤੀ ਕਰਦੀ ਆ ਕਿ ਵਿਸ਼ਵਾਸ ਰੱਖੋ ਆਮ ਆਦੀ ਪਾਰਟੀ ਦਾ ਸਾਥ ਬਣਾ ਕੇ ਰੱਖੋ ਸਾਰੇ ਕੰਮ ਠੀਕ ਹੋਣਗੇ ਕਨਕ ਦੇ ਬਹੁਤ ਵਧੀਆ ਪ੍ਰਬੰਧ ਨੇ ਜੀ ਐਈ ਤਾਂ ਦੋ ਗੇਲ ਪਹਿਲਾਂ ਵੇਚ ਗਏ ਨਾਲ ਦੀ ਨਾਲ ਚਾਰ ਬਾਰ ਦੇ ਨੂੰ ਵੇਲੀ ਹੋ ਕੇ ਵਗ ਜਾਂਦੇ ਆ ਪੇਮੈਂਟ ਸਾਡੀ ਦੂਜੇ ਦਿਨ ਖਾਤਿਆਂ 'ਚ ਆ ਗਈ ਕਨਕ ਦਾ ਬਹੁਤ ਵਧੀਆ ਕੰਮ ਚੱਲ ਰਿਹਾ ਐਨ ਕੋਈ ਦਿੱਕਤ ਨਹੀਂ ਆਈ ਮਾਨ ਸਰਕਾਰ ਵੱਲੋਂ ਮਾਨ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਨੇ ਐਨ ਸਾਰੇ ਪੂਰੇ ਹੋ ਰਹੇ ਨੇ ਕਣਕ ਦਾ ਇੱਕ ਇੱਕ ਦਾਣਾ ਜਿਵੇਂ ਭਗਵੰਦ ਮਾਨ ਕਹਦੇ ਖਰੀਦਿਆ ਜਾਉਂਦਾ ਹਾਂ ਹਾਂ ਓਕਣੇ ਖਰੀਦਿਆ ਗਿਆ ਓਕਣੇ ਲੋਰਿੰਗ ਹੋ ਰਹੀ ਆ ਸਾਰਾ ਮਾਲ ਨਾਲ ਦੀ ਨਾਲ ਚੱਕਿਆ ਜਾ ਰਿਹਾ ਅਸੀਂ ਬਹੁਤ ਵਧੀਆ ਦੇਖਦੇ ਆਂ ਕਿ ਜੋ ਇਹਨਾਂ ਨੇ ਵਾਹਦੇ ਕੀਤੇ ਨੇ ਆਪਦੇ ਦੇਖਣ ਆਏ ਨੇ ਵੀ ਸਾਡਾ ਸਹੀ ਚੱਲਦਾ ਕੰਮ ਬਹੁਤ ਸਹੀ ਕੰਮ ਚੱਲ ਰਿਹਾ ਤੁਹਾਨੂੰ ਕੋਈ ਦਿੱਕਤ ਨਹੀਂ ਆਈ ਮਾਨ ਸਰਕਾਰ ਕੰਨੀਓ ਜੋ ਜਿਵੇਂ ਇਹਨਾਂ ਨੇ ਕਿਹਾ ਸੀ ਓਕਣ ਸਾਰੀਆਂ ਸਾਡੀਆਂ ਗੱਲਾਂ ਪੂਰੀਆਂ ਕਰੀਆਂ ਨੇ ਕੋਈ ਦਿੱਕਤ ਨਹੀਂ ਹੈ